ਬਡੋ ਜੁਧ ਕੈ ਦੇਵ ਲੋਕੰ ਪਧਾਰੇ। ਹਠਿਓ ਹਿੰਮਤੰ ਕਿਮਤੰ ਲੈ ਕਿਰਪਾਨੰ। ਲਏ ਗੁਰਜ ਚੱਲੰ ਸੋ ਜਲਾਲ ਖਾਨੰ।
ਜਲਾਲ ਖਾਨੰ।
ਸੋ ਲਏ ਗੁਰਜ ਚੱਲੰ ਸੋ ਜਲਾਲ ਖਾਨੰ। ਹਠੇ ਸੂਰਮਾ ਮਤ ਜੋਧਾ ਜੁਝਾਰੰ। ਪਰੀ ਕੁੱਟ ਕੁੱਟੰ ਉਠੀ ਸ਼ਸਤਰ ਝਾਰੰ। ਰਸਾਵਲ ਛੰਦ। ਜਸੰ ਬਾਲ ਧਾਏ ਤੁਰੰਗੰ ਨਚਾਏ। ਲਇਓ ਘੇਰ ਹੁਸੈਨੀ ਹਨਿਓ ਸਾਂਗ ਪੈਨੀ। ਤਿਨੂ ਬਾਣ ਬਾਹੇ ਵੱਡੇ ਸੈਨ ਗਾਹੇ। ਜਿਸੈ ਅੰਗ ਲਾਗਿਓ ਤਿਸੈ ਪ੍ਰਾਣ ਤਿਆਗਿਓ। ਜਬੈ ਘਾਵ ਲਾਗਿਓ ਤਬੈ ਕੋਪ ਜਾਗਿਓ। ਸੰਭਾਰੀ ਕਮਾਣੰ ਹਣੇ ਵੀਰ ਬਾਣੰ। ਚਹੂੰ ਓਰ ਢੂਕੇ ਮੁਖੰ ਮਾਰ ਕੂਕੇ। ਨਿਰਭੈ ਸ਼ਸਤਰ ਬਾਹੈ ਦੋ ਜੀਤ ਚਾਹੈ। ਰਿਸੇ ਖਾਨ ਜਾਦੇ ਮਹਾ ਮਦ ਮਾਦੇ। ਮਹਾ ਬਾਣ ਬਰਖੇ ਸਭੈ ਸੂਰ ਹਰਖੇ। ਕਰੈ ਬਾਣ ਅਰਚਾ ਧਨੁਰ ਬੇਦ ਚਰਚਾ। ਸੋ ਸਾਂਗੰ ਸੰਭਾਲੰ ਕਰੈ ਤੌਨ ਠਾਮੰ। ਬਲੀ ਵੀਰ ਰੁੱਝੇ ਸਮੋਹ ਸ਼ਸਤਰ ਜੁਝੇ। ਲੱਗੈ ਧੀਰ ਧੱਕੈ ਕਿਰਪਾਣੰ ਝਣਕੈ। ਕੜਕੈ ਕਮਾਣੰ ਝਣਕੈ ਕਿਰਪਾਣੰ। ਕੜਕਾਰ ਛੁੱਟੇ ਝਣਕਾਰ ਉੱਠੈ। ਦਲਾਵਾਂ ਜੀ?
ਹਾਂ, ਉੱਠੈ। ਉਦੋਂ ਛੁੱਟੈ।
ਹਾਂਜੀ। ਕੜਕਾਰ ਛੁੱਟੈ ਝਣੰਕਾਰ ਉੱਠੈ। ਹਠੀ ਸ਼ਸਤਰ ਝਾਰੈ ਨਾ ਸੰਕਾ ਵਿਚਾਰੈ। ਕਰੈ ਤੀਰ ਮਾਰੰ ਫਿਰੈ ਲੋਹ ਧਾਰੰ। ਨਦੀ ਸਰੋਣ ਪੂਰੰ ਫਿਰੈ ਗਹਿਣ ਹੂਰੰ। ਉਬੇ ਖੇਤ ਪਾਲੰ ਬਕੇ ਬਿਕਰਾਲੰ। ਪਾਦੜੀ ਛੰਦ। ਤਹ ਹੜਹੜਾਏ ਹੱਸੇ ਮਸਾਣ। ਲਿਟੇ ਗਜਿੰਦਰ ਛੁੱਟੇ ਕਕਾਣ। ਜੁਟੇ ਸੋ ਵੀਰ ਤਹ ਕੜਕ ਜੰਗ। ਛੁੱਟੀ ਕਿਰਪਾਨ ਬੁੱਠੇ ਖਤੰਗ। ਡਾਕਣ ਡਹਾਕ ਚਾਵਕ ਚਾਵੜ ਚਿਕਾਰ। ਕਾਕੰ ਕਹਕ ਬੱਜੈ ਦੁਧਾਰ। ਖੋਲੰ ਖੜਕ ਤੁਪਕ ਤੜਾਕ। ਸੈਥੰ ਸੜਕ ਧੱਕੰ ਤਕ ਤਹਾਕ। ਭੁਜੰਗ ਛੰਦ। ਤਹਾਂ ਆਪ ਕੀਨੋ ਹੁਸੈਨੀ ਉਤਾਰੰ। ਸਭੂ ਹਾਥ ਬਾਣੰ ਕਮਾਣੰ ਸੰਭਾਰੰ। ਰੂਪੇ ਖਾਨ ਖੂਨੀ ਕਰੈ ਲਾਗ ਜੁਧੰ। ਮੁਖੰ ਰਕਤ ਨੈਣੰ ਭਰੇ ਸੂਰ ਕ੍ਰੁੱਧੰ। ਜਗਿਓ ਜੰਗ ਜ਼ਾਲਮ ਸੋ ਜੋਧੰ ਜੁਝਾਰੰ। ਬਹੇ ਬਾਣ ਬਾਂਕੇ ਬਰਛੀ ਦੁਧਾਰੰ। ਮਿਲੇ ਵੀਰ ਬੀਰੰ ਮਹਾ ਧੀਰ ਬੰਕੇ। ਧਕਾ ਧੱਕ ਸੈਥੰ ਕਿਰਪਾਣੰ ਝਣੰਕੇ। ਭਏ ਢੋਲ ਟੰਕਾਰ ਨਦੰ ਨਫੀਰੰ। ਉਠੈ ਬਾਹੋ ਆਘਾਤ ਗੱਜੈ ਸੋ ਬੀਰੰ। ਨਭੰ ਨਦ ਨੀਸਾਣ ਬੱਜੇ ਅਪਾਰੰ। ਰੁਲੇ ਤਛ ਮੁੱਛੰ ਉਠੀ ਸ਼ਸਤਰ ਝਾਰੰ। ਟਕਾ ਟੁਕ ਟੋਪੰ ਢਕਾ ਟੁਕ ਢਾਲੰ। ਮਹਾਬੀਰ ਬਾਨੈਤ ਬੰਕੇ ਬਿਰਕਾਲੰ, ਬੰਕੇ ਬਿਕਰਾਲੰ।
ਨਚੇ ਬੀਰ ਬੈਤਾਲਿਅੰ ਭੂਤ ਪ੍ਰੇਤੰ, ਨਚੀ ਡਾਕਣੀ ਜੋਗਣੀ ਉਰਧ ਹੇਤੰ। ਛੁਟੀ ਜੋਗ ਤਾਰੀ ਮਹਾਰੁਦਰ ਜਾਗੇ।